ਸੁਖਬੀਰ ਬਾਦਲ ਤੋਂ ਬਾਅਦ ਹੁਣ SGPC ਦੇ ਪ੍ਰਧਾਨ harjinder singh dhami ਕਸੂਤੇ ਫਸਦੇ ਨਜ਼ਰ ਆ ਰਹੇ ਨੇ। ਦਰਅਸਲ ਜੋ ਧਾਮੀ ਨੇ, ਉਹਨਾਂ ਦੇ ਵੱਲੋਂ ਫੋਨ ਤੇ ਕਿਸੇ ਵਿਅਕਤੀ ਦੇ ਨਾਲ ਗੱਲਬਾਤ ਕਰਨ ਦੌਰਾਨ ਅਪਸ਼ਬਦ ਬੋਲੇ ਗਏ। ਉਹਨਾਂ ਨੇ ਬੀਬੀ ਜਗੀਰ ਕੌਰ ਦੇ ਲਈ ਕੁਝ ਅਪਸ਼ਬਦ ਵਰਤ ਲਏ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਜਿੱਧਰ ਇੱਕ ਪਾਸੇ ਜੋ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ, ਉਹਨਾਂ ਦੇ ਵੱਲੋਂ ਖੁਦ ਸੂਓ ਮੋਟੋ ਲੈ ਕੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਇਸ ਤੋਂ ਬਾਅਦ ਹੀ ਜੋ ਸਿੱਖ ਸੰਸਥਾਵਾਂ ਨੇ ਜਾਂ ਜੋ ਆਗੂ ਨੇ, ਸਾਰੇ ਉਹਨਾਂ ਦੇ ਅਸਤੀਫੇ ਦੀ ਮੰਗ ਕਰਦੇ ਹੁਣ ਨਜ਼ਰ ਆ ਰਹੇ ਨੇ। ਲਗਾਤਾਰ ਉਹ ਵਿਵਾਦਾਂ 'ਚ ਘਿਰੇ ਹੋਏ ਨੇ ਤੇ ਇਸ ਦੇ ਵਿਚਾਲੇ ਹੁਣ ਇੱਕ ਨਵੀਂ ਚਰਚਾ ਛਿੜ ਗਈ ਹੈ ਕਿ ਹੁਣ SGPC ਦਾ ਨਵਾਂ ਪ੍ਰਧਾਨ ਲਗਾਇਆ ਜਾ ਸਕਦਾ ਹੈ। ਇਸੇ ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੁਖਵਿੰਦਰ ਸ਼ੇਰਗਿੱਲ ਮੌਜੂਦ ਨੇ। ਤਾਂ ਜੀ ਸੁਖਵਿੰਦਰ ਜੀ, ਜਿਵੇਂ ਪ੍ਰਧਾਨ ਧਾਮੀ ਦੇ ਵੱਲੋਂ ਅਪਸ਼ਬਦ ਬੋਲੇ ਗਏ, ਆਪਾ ਖੋਇਆ ਜਾਂਦਾ ਬੰਦੇ ਤੋਂ, ਕਈ ਵਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵੱਡੇ ਪੱਧਰ ਤੇ ਹੁਣ ਵਿਰੋਧ ਹੋਣਾ ਸ਼ੁਰੂ ਹੋ ਗਿਆ, ਚਾਹੇ ਸਿੱਖ ਸੰਸਥਾਵਾਂ ਹੋਣ ਜਾਂ ਆਗੂ ਹੋਣ, ਹਰ ਕੋਈ ਉਹਨਾਂ ਦੇ ਅਸਤੀਫੇ ਦੀ ਮੰਗ ਕਰ ਰਿਹਾ ਹੈ।
ਬਿਲਕੁਲ ਸੁਪ੍ਰਿਆ, ਜਿਹੜੇ ਵਿਰੋਧ ਦੀ ਗੱਲ ਤੁਸੀਂ ਕੀਤੀ, ਪ੍ਰਧਾਨ ਸਾਹਿਬ ਜਿਸ ਅਹੁਦੇ ਤੇ ਬੈਠੇ ਨੇ, ਜਿਸ ਮਰਿਆਦਾ ਦੇ ਅਕੋਰਡਿੰਗ ਸਿੱਖ ਧਰਮ ਚੱਲਦਾ ਤੇ ਜਿਸ ਅਹੁਦੇ ਤੇ ਉਹ ਬੈਠੇ ਨੇ, ਉੱਥੇ ਅਜਿਹੇ ਸ਼ਬਦ ਬੋਲਣੇ ਆਪਣੇ ਆਪ ਦੇ ਲਈ ਬਹੁਤ ਚਿੰਤਾਜਨਕ ਨੇ, ਮਾੜੀ ਗੱਲ ਹੈ, ਕਿਸੇ ਨੂੰ ਵੀ ਨਹੀਂ ਬੋਲਣੇ ਚਾਹੀਦੇ। ਤੇ ਜਿਹੜੀ ਵਿਰੋਧ ਦੀ ਗੱਲ ਆ ਉਹ ਸੁਭਾਵਿਕ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਉਹਨਾਂ ਦਾ ਵਿਰੋਧ ਹੋਵੇਗਾ, ਪਰ ਵਿਰੋਧ ਦੇ ਬਾਵਜੂਦ ਉਹਨਾਂ ਨੇ ਆਪਣੀ ਨਾਲ ਦੀ ਨਾਲ ਮਾਫੀ ਵੀ ਮੰਗੀ ਕਿ ਮੈਂ ਗਲਤ ਸ਼ਬਦ ਨੇ ਜਿਹੜੇ ਬੋਲੇ ਗਏ ਨੇ, ਤੇ ਹੁਣ ਲਗਾਤਾਰ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਭਾਵੇਂ ਬੀਬੀ ਜਗੀਰ ਕੌਰ ਹੋਰਾਂ ਦਾ ਬਿਆਨ ਆਵੇ ਤਾਂ ਉਹਨਾਂ ਨੇ ਵੀ ਜਿਹੜੀ ਘਟਨਾ ਨੂੰ ਮੰਦਭਾਗਾ ਕਰਾਰ ਦਿੱਤਾ, ਜਾਂ ਵੱਖ-ਵੱਖ ਸਿੱਖ ਸੰਸਥਾਵਾਂ ਨੇ ਉਸ ਦੇ ਵਿੱਚ ਲਗਾਤਾਰ ਜਿਹੜੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਇਹ ਇੱਕ ਸੁਭਾਵਿਕ ਘਟਨਾ, ਜਦ ਕੋਈ ਇਸ ਵੱਡੇ ਅਹੁਦੇ ਤੇ ਹੋਵੇ, ਉਹ ਵੀ ਖਾਸ ਤੌਰ ਤੇ SGPC ਦਾ ਪ੍ਰਧਾਨ, ਜਿਹੜੀ ਸਿੱਖ ਕੌਮ ਹਮੇਸ਼ਾ ਔਰਤਾਂ ਨੂੰ ਸਤਿਕਾਰ ਦਿੰਦੀ ਰਹੀ ਹੈ, ਕਿਉਂਕਿ ਵੈਦਿਕ ਕਾਲ ਦੇ ਵਿੱਚ ਮੰਨਿਆ ਜਾਂਦਾ ਸੀ ਕਿ ਔਰਤਾਂ ਨੂੰ ਬਰਾਬਰ ਮੰਨਿਆ ਜਾਂਦਾ, ਪਰ ਉਸ ਤੋਂ ਬਾਅਦ ਜਿਵੇਂ-ਜਿਵੇਂ ਅੱਗੇ ਸਮਾਂ ਬਦਲਿਆ ਤੇ ਅਲੱਗ-ਅਲੱਗ ਕਾਲ ਆਈ ਤਾਂ ਉਸ ਦੇ ਵਿੱਚ ਹਾਲਾਤ ਔਰਤਾਂ ਦੇ ਚਿੰਤਾਜਨਕ ਬਣਦੇ ਗਏ। ਪਰ ਫਿਰ ਗੁਰੂ ਨਾਨਕ ਦੇਵ ਜੀ ਦਾ ਦੌਰ ਆਉਂਦਾ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਸੰਬੋਧਨ ਕੀਤਾ, ਔਰਤਾਂ ਨੂੰ ਇੱਜ਼ਤ ਦਿੱਤੀ ਤੇ ਗੁਰੂ ਸਾਹਿਬਾਨਾਂ ਦੇ ਵਿੱਚ ਸਿੱਖ ਕਾਲ ਦੇ ਵਿੱਚ ਔਰਤਾਂ ਨੂੰ ਹਮੇਸ਼ਾ ਬਹੁਤ ਮਾਣ ਸਤਿਕਾਰ ਦਿੱਤਾ ਜਾਂਦਾ ਰਿਹਾ। ਤੇ ਹੁਣ ਉਸ ਮਾਣ ਸਤਿਕਾਰ ਦੇਣ ਵਾਲੀ ਕੌਮ ਦੇ ਕਮੇਟੀ ਦੇ ਪ੍ਰਧਾਨ ਵੱਲੋਂ ਅਜਿਹੇ ਸ਼ਬਦ ਨੇ ਜਿਹੜੇ ਉਹ ਆਪਣੇ ਆਪ ਦੇ ਵਿੱਚ ਨਿੰਦਣਯੋਗ ਨੇ। ਪਰ ਸਵਾਲ ਬਹੁਤ ਵੱਡੇ ਨੇ ਕਿ ਜਦ ਇੱਕ ਵਿਅਕਤੀ ਜਿਸ ਨੇ ਆਪਦਾ ਆਪਾ ਖੋਇਆ ਤੇ ਉਸ ਨੇ ਗਾਲਾਂ ਕੱਢੀਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗ ਲਈ ਤੇ ਫਿਰ ਉਸ ਤੋਂ ਬਾਅਦ ਇਹ ਮੁੱਦਾ ਕਿਤੇ ਨਾ ਕਿਤੇ ਠੰਡਾ ਪੈ ਜਾਣਾ ਚਾਹੀਦਾ ਸੀ, ਪਰ ਵਿਰੋਧ ਕਰਨ ਵਾਲਿਆਂ ਨੇ ਹਮੇਸ਼ਾ ਵਿਰੋਧ ਕਰਨਾ ਹੁੰਦਾ। ਖਾਸ ਤੌਰ ਤੇ ਬਹੁਤ ਸਾਰੇ ਅਜਿਹੇ ਲੋਕ ਵਿਰੋਧ ਕਰ ਰਹੇ ਨੇ ਜਿਨ੍ਹਾਂ ਤੇ ਆਪਣੇ ਆਪ ਦੇ ਵਿੱਚ ਬਹੁਤ ਇਲਜ਼ਾਮ ਨੇ। ਸਾਨੂੰ ਚਾਹੀਦਾ ਤਾਂ ਇਹ ਹੈ ਕਿ ਕਿਸੇ ਨੂੰ ਵੀ, ਕੋਈ ਭਾਵੇਂ ਔਰਤ ਹੈ ਭਾਵੇਂ ਕੋਈ ਮਰਦ ਹੈ, ਕਿਸੇ ਨੂੰ ਵੀ ਇੱਕ ਦੂਜੇ ਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ। ਤੇ ਅਸੀਂ ਆਮ ਬੋਲਚਾਲ ਦੇ ਵਿੱਚ ਇੰਨੀਆਂ ਗਾਲਾਂ ਕੱਢਦੇ ਹਾਂ ਤੇ ਅਸੀਂ ਉਹ ਲੋਕ ਜ਼ਰੂਰ ਧਾਮੀ ਸਾਹਿਬ ਤੇ ਸਵਾਲ ਖੜੇ ਕਰ ਸਕਦੇ ਨੇ ਜਿਸ ਨੇ, ਉਹ ਭਾਵੇਂ ਕੋਈ ਬੀਬੀ ਹੈ ਭਾਵੇਂ ਕੋਈ ਮਰਦ ਹੈ, ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕੋਈ ਗਾਲ ਨਹੀਂ ਕੱਢੀ। ਜ਼ਿੰਮੇਵਾਰੀ ਤਾਂ ਸਾਰਿਆਂ ਨੂੰ ਨਿਭਾਉਣੀ ਪਵੇਗੀ। ਹਾਂਜੀ, ਧਰਮ ਜਿਹੜੇ harjinder dhami ਨੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਗਾਲ ਕੱਢੀ, ਉਹਨਾਂ ਦੀ ਗਲਤ ਗੱਲ ਹੈ। ਪਰ ਦੂਜੇ ਪਾਸੇ ਜਿਹੜੇ ਲੋਕ ਸਵਾਲ ਚੁੱਕ ਰਹੇ ਨੇ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਗਾਲ ਨਹੀਂ ਕੱਢੀ, ਬਹੁਤ ਸਾਰੇ ਸੱਜਣਾਂ ਤਾਂ ਕਿੰਨੇ ਕਿੰਨੇ ਗੰਭੀਰ ਇਲਜ਼ਾਮ ਲੱਗਦੇ ਨੇ ਕਿ ਅਸੀਂ ਆਪਦੇ ਘਰ ਪਰਿਵਾਰ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਅਸੀਂ ਇੱਜ਼ਤ ਮਾਣ ਦਿੱਤੀ ਹੈ, ਜਿੰਨੀ ਇੱਜ਼ਤ ਮਾਣ ਦੇ ਲਈ ਉਹ ਸਤਿਕਾਰ ਕਰਦੀਆਂ ਸੀ, ਕੀ ਸਾਡੇ ਭਰੂਣ ਹੱਤਿਆ ਨਹੀਂ ਹੋ ਰਹੀ, ਕੀ ਰੇਪ ਨਹੀਂ ਹੁੰਦੇ, ਕੀ ਔਰਤਾਂ ਦਾ ਸ਼ੋਸ਼ਣ ਨਹੀਂ ਹੁੰਦਾ? ਜੇਕਰ ਇਹ ਸਾਰੇ ਮਸਲੇ ਹੱਲ ਨੇ ਤਾਂ ਧਾਮੀ ਸਾਹਿਬ ਦਾ ਬਹੁਤ ਵੱਡਾ ਮਸਲਾ ਹੈ, ਧਾਮੀ ਸਾਹਿਬ ਨੂੰ ਕੁਰਸੀ ਤੋਂ ਚੱਕ ਕੇ ਬਾਹਰ ਮਾਰਨਾ ਚਾਹੀਦਾ। ਤੇ ਜਿਹੜਾ ਬੰਦਾ ਇਹ ਕਹਿੰਦਾ ਕਿ ਮੇਰੀ ਘਰ ਵਾਲੀ ਨੂੰ ਵੀ ਬਰਾਬਰਤਾ ਹੈ, ਮੇਰੀ ਧੀ ਨੂੰ ਵੀ ਬਰਾਬਰਤਾ ਹੈ, ਮੇਰੀ ਭੈਣ ਨੂੰ ਵੀ ਬਰਾਬਰਤਾ ਹੈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਨੂੰ ਗਾਲ ਨਹੀਂ ਕੱਢੀ, ਉਸ ਬੰਦੇ ਨੂੰ ਫਿਰ ਜਿਹੜਾ SGPC ਦਾ ਨਵਾਂ ਪ੍ਰਧਾਨ ਬਣਾ ਦੇਣਾ ਚਾਹੀਦਾ ਤੇ ਧਾਮੀ ਸਾਹਿਬ ਨੂੰ ਫੜ ਕੇ ਕੁਰਸੀ ਤੋਂ ਲਾਹ ਦੇਣਾ ਚਾਹੀਦਾ। ਤੇ ਦੂਜੇ ਪਾਸੇ ਜਿਹੜੇ ਅਸੀਂ ਅਸਲ ਦੇ ਵਿੱਚ ਸਾਡਾ ਸੁਭਾਅ ਬਣ ਗਿਆ ਕਿ ਸਵਾਦ ਲੈਣ ਦਾ, ਜਦ ਕਿਸੇ ਵੱਡੇ ਬੰਦੇ ਦੀ ਪੱਗ ਲਹਿੰਦੀ ਹੈ ਤਾਂ ਸਾਡੇ ਲੋਕਾਂ ਨੂੰ ਬਹੁਤ ਸਵਾਦ ਆਉਂਦਾ ਤੇ ਸਾਡਾ ਸੁਭਾਅ ਬਣ ਗਿਆ ਕਿ ਕੋਈ ਬੰਦਾ ਗਲਤੀ ਤਾਂ ਕਰੇ, ਕੋਈ ਅਸੀਂ ਉਹਦਾ ਕਚੁੰਬਰ ਕੱਢ ਦੇਣਾ। ਇਸ ਤਰੀਕੇ ਦੇ ਨਾਲ ਜਿਹੜੀ ਸਿਆਸਤ ਆ ਉਹ ਖੇਡੀ ਜਾਂਦੀ ਰਹੀ ਆ, ਭਾਵੇਂ ਸਿੱਖ ਸੰਸਥਾਵਾਂ ਨੇ ਭਾਵੇਂ ਮੇਨ ਸਟ੍ਰੀਮ ਪੋਲਿਟਿਕਸ ਆ, ਉਹਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਦੇ ਹਾਲਾਤ ਨੇ। ਧਾਮੀ ਸਾਹਿਬ ਇਸ ਮਾਮਲੇ ਤੇ ਮਾਫੀ ਮੰਗ ਚੁੱਕੇ ਨੇ, ਸਾਡੀ ਸਿੱਖ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ। ਹਾਂਜੀ, ਇਹ ਵਾਰ-ਵਾਰ ਅਸੀਂ ਕਹਿ ਰਹੇ ਹਾਂ ਕਿ ਗਾਲ ਕੱਢਣੀ ਸਹੀ ਨਹੀਂ ਹੈ, ਧਾਮੀ ਸਾਹਿਬ ਨੇ ਜੋ ਕੀਤਾ ਉਹ ਸਹੀ ਨਹੀਂ ਹੈ, ਪਰ ਜਦ ਉਹ ਮਾਫੀ ਮੰਗ ਲਏ ਨੇ, ਮੰਗ ਚੁੱਕੇ ਨੇ, ਤੇ ਫਿਰ ਕਿਸ ਤਰੀਕੇ ਦੇ ਨਾਲ ਅਸੀਂ ਵਾਰ-ਵਾਰ ਉਹਨਾਂ ਦੇ ਅਸਤੀਫੇ ਦੀ ਮੰਗ ਕਰਦੇ ਹਾਂ। ਸਿਧਾਂਤਕ ਤੌਰ ਤੇ ਕਹਿੰਦੇ ਨੇ ਕਿ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਜੇਕਰ ਉਹ ਅਸਤੀਫਾ ਦੇ ਦਿੰਦੇ ਨੇ ਤਾਂ ਜਿਹੜੇ ਪੰਥ ਦੇ ਮਸਲੇ ਨੇ, SGPC ਤੇ ਜਿਹੜੇ ਇਲਜ਼ਾਮ ਲੱਗਦੇ ਨੇ, ਜਥੇਦਾਰ ਸਾਹਿਬਾਨਾਂ ਤੇ ਲਗਾਤਾਰ ਸਵਾਲ ਉੱਠਦੇ ਨੇ, ਜਿਹੜੀ ਗਿਰਾਵਟ ਪੰਥ ਦੇ ਵਿੱਚ ਕਿਰਦਾਰਾਂ ਦੇ ਵਿੱਚ ਆਈ ਹੈ, ਕੀ ਉਹ ਮਸਲੇ ਹੱਲ ਹੋ ਜਾਣਗੇ? ਜਾਂ ਕੁੜੀਆਂ ਦੇ ਜਿਹੜੇ ਹਾਲਾਤ ਨੇ, ਜੋ ਸ਼ੋਸ਼ਣ ਹੁੰਦਾ, ਕੀ ਸਾਡੇ ਘਰ ਦੀਆਂ ਕੁੜੀਆਂ ਸੁਰੱਖਿਅਤ ਮਹਿਸੂਸ ਕਰਦੀਆਂ ਨੇ ਰਾਹ ਜਾਂਦੀ ਕੁੜੀ ਨੂੰ? ਸਾਡੇ ਤਾਂ ਇਹ ਹੋ ਗਿਆ ਕਿ ਹਮੇਸ਼ਾ ਮੈਂ ਬਹੁਤ ਵਾਰ ਕਿਹਾ ਵੀ ਹੈ, ਜੇ ਕਿਸੇ ਔਰਤ ਨੂੰ ਕਿਸੇ ਔਰਤ ਨੂੰ ਆਪਣਾ ਰਾਹ ਬਦਲਣਾ ਪੈ ਜੇ ਤਾਂ ਤੁਸੀਂ ਸਰਦਾਰ ਨਹੀਂ ਹੋ। ਤੇ ਅੱਜ ਦੇ ਹਾਲਾਤ ਇਹ ਨੇ ਕਿ ਸਾਡੀਆਂ ਮਾਰਕੀਟਾਂ ਦੇ ਵਿੱਚ ਜਾਇਆ ਜਾਂਦਾ ਤਾਂ ਅਸੀਂ ਆਮ ਦੇਖਿਆ ਜਾਂਦਾ ਕਿ ਕੁੜੀਆਂ ਮੁੰਡੇ ਇੱਕ ਦੂਜੇ ਨੂੰ ਛੇੜ ਰਹੇ ਨੇ, ਜਾਂ ਜਿਹੜੀ ਕਾਲਜਾਂ ਦੇ ਵਿੱਚ ਨਵੇਂ ਸਟੂਡੈਂਟਸ ਜਾਂਦੇ ਨੇ, ਰੈਗਿੰਗ ਕੀਤੀ ਜਾਂਦੀ ਹੈ। ਤਾਂ ਬਹੁਤ ਸਾਰੇ ਮਸਲੇ ਨੇ ਇਸ ਮੁੱਦੇ ਨਾਲ ਜੁੜੇ ਹੋਏ। ਸਿਰਫ ਇੱਕ ਗਾਲ ਹੈ ਨੂੰ ਅਸੀਂ ਇੰਨਾ ਹਾਈਲਾਈਟ ਨਾ ਕਰੀਏ, ਹੋਰ ਬਹੁਤ ਵੱਡੇ ਵੱਡੇ ਮੁੱਦੇ ਨੇ। ਜੇਕਰ ਕਿਸੇ ਨੂੰ ਲੱਗਦਾ ਕਿ ਸਾਰਾ ਕੁਝ ਇਹ ਮਸਲੇ ਜੋ ਆਪਾਂ ਸਵਾਲ ਖੜੇ ਕੀਤੇ ਨੇ ਸਾਰੇ ਹੱਲ ਨੇ, ਤਾਂ ਧਾਮੀ ਸਾਹਿਬ ਤੋਂ ਕੁਰਸੀ ਲੈ ਸਕਦਾ, ਭਾਵੇਂ ਉਹ ਬੀਬੀ ਜਗੀਰ ਕੌਰ ਹੋਰੀ ਹੋਣ ਜਾਂ ਵੱਖ-ਵੱਖ ਸਿੱਖ ਸੰਸਥਾਵਾਂ ਨੇ ਜਿਹੜੀਆਂ ਉਹ ਹੋਣ, ਜਿੰਨੇ ਵੀ ਜਿਹੜੀ ਵੀ ਸੰਸਥਾ ਨੇ ਅਸਤੀਫੇ ਦੀ ਮੰਗ ਕੀਤੀ ਹੈ, ਜੇਕਰ ਉਹ ਉਹਨਾਂ ਦੇ ਘਰ ਦੀਆਂ ਔਰਤਾਂ ਨੂੰ ਬਰਾਬਰਤਾ ਹੈ, ਜੇਕਰ ਉਹਨਾਂ ਨੇ ਕਦੇ ਗਾਲ ਨਹੀਂ ਕੱਢੀ ਜ਼ਿੰਦਗੀ 'ਚ, ਤਾਂ ਉਸ ਵਿਅਕਤੀ ਵਿਸ਼ੇਸ਼ ਨੂੰ ਪ੍ਰਧਾਨ ਬਣਾ ਦੇਣਾ ਚਾਹੀਦਾ ਜੇਕਰ ਉਹ ਪੂਰਨ ਹੈ।
ਤੇ ਉਹਨਾਂ ਨੂੰ ਬਣਾ ਦੇਣਾ ਚਾਹੀਦਾ। ਪਰ ਲਗਾਤਾਰ ਇੱਕ ਮੁੱਦੇ ਨੂੰ ਬਹੁਤ ਉਛਾਲਿਆ ਜਾਂਦਾ। ਸਾਡੀ ਸਮੱਸਿਆ ਹੀ ਬਣ ਗਈ ਡਿਜੀਟਲ ਮੀਡੀਆ ਤੇ ਗਾਲ ਮੰਗਾਲੀ ਹੋਈ ਜਾਣਾ ਤੇ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਣਾ ਜਾਲੀ ਆਈਡੀਆਂ ਬਣਾ ਕੇ, ਤੇ ਇਸ ਤਰੀਕੇ ਦਾ ਮਾਹੌਲ ਹੈ ਲਗਾਤਾਰ ਦੇਖਣ ਨੂੰ ਮਿਲਦਾ।
ਜੀ
ਜੀ ਸੁਪ੍ਰਿਆ।
ਜੀ ਬਿਲਕੁਲ, ਤਾਂ ਜਿਵੇਂ ਉਹ ਚਰਚਾਵਾਂ ਚੱਲ ਰਹੀਆਂ ਨੇ, ਅਸਤੀਫੇ ਦੀ ਮੰਗ ਹੋ ਰਹੀ ਹੈ, ਹਾਲਾਂਕਿ ਹਜੇ ਤੱਕ SGPC ਦਾ ਇਸ ਤੇ ਕੁਝ ਨਹੀਂ ਆਇਆ, ਲੇਕਿਨ ਜੋ ਖਬਰਾਂ ਚੱਲ ਰਹੀਆਂ ਨੇ, ਜੋ ਮੀਡੀਆ ਰਿਪੋਰਟਾਂ ਅਨੁਸਾਰ ਖਬਰਾਂ ਆ ਰਹੀਆਂ ਨੇ ਕਿ ਨਵਾਂ ਪ੍ਰਧਾਨ ਲਗਾਇਆ ਜਾ ਸਕਦਾ ਹੈ, ਤਾਂ ਇਸ ਦੇ ਵਿੱਚ ਕਿਸ ਦਾ ਨਾਮ ਸਾਹਮਣੇ ਆ ਰਿਹਾ ਹੈ?
ਬਿਲਕੁਲ, ਜੇਕਰ ਉਹਨਾਂ ਨੂੰ ਲੱਗਦਾ ਕਿ ਪ੍ਰਧਾਨ ਬਦਲਣ ਦੇ ਨਾਲ ਕੁਝ ਮਸਲੇ ਹੱਲ ਹੁੰਦੇ ਨੇ, ਜਾਂ ਕਿਉਂਕਿ SGPC ਦਾ ਨਿੱਜੀ ਫੈਸਲਾ ਹੈ, SGPC ਨੇ ਫੈਸਲਾ ਕਰਨਾ ਹੈ, ਉਹਨਾਂ ਦੀ ਜਿਹੜੀ ਕਮੇਟੀ ਹੁੰਦੀਆਂ ਨੇ ਉਹਨਾਂ ਨੇ ਫੈਸਲਾ ਕਰਨਾ ਹੈ ਕਿ ਕਿਹਨੇ ਪ੍ਰਧਾਨ ਬਣਨਾ ਹੈ ਤੇ ਕਿਹਨੇ ਨਹੀਂ ਰਹਿਣਾ, ਕਿਉਂਕਿ ਉਹ ਚੁਣ ਕੇ ਆਏ ਹੋਏ ਪ੍ਰਧਾਨ ਨੇ ਤੇ ਚੁਣੇ ਹੋਏ ਪ੍ਰਧਾਨ ਨੇ, ਜੋ ਵੀ ਉਹਨਾਂ ਦਾ ਇੱਕ ਸਿਸਟਮ ਚੱਲਦਾ। ਮੇਨ ਜਿਹੜੀਆਂ ਚੋਣਾਂ ਨੇ ਉਹ ਲੰਬੇ ਸਮੇਂ ਤੋਂ ਨਹੀਂ ਪਈਆਂ ਤੇ ਜੋ ਅੱਜ ਕੱਲ੍ਹ ਜੋ ਸਿਸਟਮ ਉਹਨਾਂ ਨੇ ਚਲਾਇਆ ਹੋਇਆ ਉਹਦੇ ਅਕੋਰਡਿੰਗ ਉਹ ਚੁਣੇ ਹੋਏ ਪ੍ਰਧਾਨ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਨੂੰ ਵੀ ਬਦਲਿਆ ਜਾ ਸਕਦਾ। ਜੇਕਰ ਲੱਗਦਾ ਕਿ ਧਾਮੀ ਸਾਹਿਬ ਦੀ ਗਲਤੀ ਇੰਨੀ ਵੱਡੀ ਹੈ ਕਿ ਐਡਾ ਬੜਾ ਗੁਨਾਹ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਬਦਲਿਆ ਜਾ ਸਕਦਾ। ਤੇ ਜਿਹੜੀਆਂ ਰਿਪੋਰਟਸ ਆ ਰਹੀਆਂ ਨੇ ਉਹਨਾਂ ਦੇ ਵਿੱਚ ਰਘੂਜੀਤ ਸਿੰਘ ਵਿਰਕ ਨੇ ਉਹਨਾਂ ਨੂੰ ਪ੍ਰਧਾਨ ਬਣਾਉਣ ਦੀ ਕਵਾਇਦ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਇਹ ਕਿਹਾ ਜਾ ਰਿਹਾ ਕਿ harjinder singh dhami ਤੋਂ ਬਾਅਦ ਰਘੂਜੀਤ ਸਿੰਘ ਵਿਰਕ ਨਵੇਂ ਪ੍ਰਧਾਨ ਹੋ ਸਕਦੇ ਨੇ, ਪਰ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕੌਣ ਪ੍ਰਧਾਨ ਹੋਏਗਾ ਜਾਂ ਧਾਮੀ ਸਾਹਿਬ ਹੀ ਅੱਗੇ ਕੰਟੀਨਿਊ ਕਰਨਗੇ। ਪਰ ਲਗਾਤਾਰ ਸਵਾਲ ਜ਼ਰੂਰ ਉੱਠ ਰਹੇ ਨੇ, ਕਿਉਂਕਿ ਹਰਸਿਮਰਤ ਕੌਰ ਬਾਦਲ ਨੰਨੀ ਛਾਂ ਵਾਲਾ ਇੱਕ ਪ੍ਰੋਗਰਾਮ ਚਲਾਇਆ ਸੀ, ਬੜੇ ਲੰਬੇ ਸਮੇਂ ਦੇ ਵਿੱਚ ਬੜੇ ਚਰਚਾ ਦੇ ਵਿੱਚ ਰਹੇ ਸੀ, ਤੇ ਉਹਨਾਂ ਤੇ ਵੀ ਇਲਜ਼ਾਮ ਲੱਗੇ ਨੇ ਕਿ ਜਿਹੜੇ ਨੰਨੀ ਛਾਂ ਵਾਲੀ ਹਰਸਿਮਰਤ ਕੌਰ ਬਾਦਲ ਹੈ ਉਹ ਕਿਉਂ ਨਹੀਂ ਬੋਲਦੇ, ਜਾਂ ਫਿਰ ਅਕਾਲੀ ਦਲ ਦਾ ਇਸਤਰੀ ਵਿੰਗ ਹੈ ਜਿਹੜੇ ਹਰਗੋਬਿੰਦ ਕੌਰ ਨੇ ਉਹ ਕਿਉਂ ਨਹੀਂ ਬੋਲਦੇ। ਬੀਬੀਆਂ ਤੇ ਬੜੇ ਸਵਾਲ ਉੱਠੇ ਨੇ ਤੇ ਜੱਗ ਜਾਣਨੀ ਨੂੰ ਕਹਿੰਦੇ ਗਾਲਾਂ ਕੱਢੀਆਂ ਗਈਆਂ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਇਲਜ਼ਾਮ ਜਿਹੜੇ ਲੱਗੇ ਨੇ, ਜਿਹੜੇ ਕਮਿਸ਼ਨ ਹੈ ਉਹਨਾਂ ਨੇ ਵੀ ਬੁਲਾਇਆ ਸੀ ਕਿ ਤਲਬ ਕੀਤਾ ਸੀ ਕਿ ਭਾਈ ਤੁਸੀਂ ਆਓ, ਤੇ ਇਸ ਤਰੀਕੇ ਦਾ ਲਗਾਤਾਰ ਵਾਦ ਵਿਵਾਦ ਦੇਖਣ ਨੂੰ ਮਿਲਦਾ। ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਜਾਣ ਬੁੱਝ ਕੇ ਉਭਾਰਿਆ ਜਾਂਦਾ, ਵੱਡਾ ਕੀਤਾ ਜਾਂਦਾ, ਤਾਂ ਜੋ ਜਿਹੜੇ ਮੇਨ ਮੁੱਦੇ ਨੇ, ਅਸਲ ਮੁੱਦੇ ਨੇ, ਉਹਨਾਂ ਨੂੰ ਉਲਝਾਇਆ ਜਾ ਸਕੇ। ਜੀ ਸੁਪ੍ਰਿਆ।